ਸਤਿ ਸ਼੍ਰੀ ਅਕਾਲ ਦੋਸਤੋ। ਵੀ ਜਿਹਨੇ ਕਹਿੰਦੇ ਉੱਗਣਾ ਹੁੰਦਾ ਨਾ, ਤਾਂ ਪੱਥਰਾਂ ਦਾ ਸੀਨਾ ਪਾੜ ਕੇ ਵੀ ਉੱਗ ਪੈਂਦੇ ਆ। ਅੱਜ ਤੁਹਾਨੂੰ ਆ ਬੱਚੇ ਬਾਰੇ ਦੱਸਦੇ ਆ। ਆ ਦੇਖੋ, ਕੱਲ ਜਿਹੜਾ ਗਿਫਟ ਮਿਲਿਆ ਸਾਈਕਲ, ਇਹ ਲੈ ਕੇ ਦਿੱਤਾ ਇਹਦੇ ਟੀਚਰ ਨੇ। ਸਰਕਾਰੀ ਸਕੂਲ ਚ ਪੜ੍ਹਦਾ 6ਵੀਂ ਕਲਾਸ ਦੇ ਵਿੱਚ, ਤੇ ਇੰਨਾ ਕੁ ਮਤਲਬ ਇੰਟੈਲੀਜੈਂਟ ਆ, ਇੰਨਾ ਕੁ ਪੜ੍ਹਾਈ ਦੇ ਵਿੱਚ ਹੁਸ਼ਿਆਰ ਆ ਕਿ ਟੀਚਰਾਂ ਨੇ, ਸਟਾਫ ਨੇ ਆ ਸਾਈਕਲ ਕੱਲ ਇਹਨੂੰ ਲੈ ਕੇ ਦਿੱਤਾ ਗਿਫਟ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਆ ਜੇ। ਤੇ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਨਾ ਕੋਈ ਟਿਊਸ਼ਨ ਰੱਖੀ ਹੈ ਤੇ ਨਾ ਕੋਈ ਕਿਸੇ ਪਾਸੇ ਹੋਰ ਪੜ੍ਹਦਾ, ਘਰੇ ਆਪਦੀ ਭੈਣ ਕੋਲੋਂ ਹੀ, ਜਿਹੜਾ ਵੱਡੀ ਕੋਲੋਂ ਪੜ੍ਹ ਕੇ। ਤੇ ਆਹ ਦੇਖੋ, ਇੰਨਾ ਕੁ ਇੰਟੈਲੀਜੈਂਟ ਹੈ, ਇੰਨਾ ਕੁ ਹੁਸ਼ਿਆਰ ਹੈ ਕਿ 8ਵੀਂ ਕਲਾਸ ਦੇ ਬੱਚੇ ਦੀ ਵੀ ਜਿਹੜੀ ਐਸੀ ਤੈਸੀ ਹੈ ਕੋਲੇ ਖੜੋਤੇ ਦੀ। ਠੀਕ ਹੈ, ਇੱਕ ਪਾਸੇ ਸਾਡਾ ਵੀ ਹੈਗਾ ਨਾਲ ਆ, ਦੇਖੋ, ਇਹ ਪ੍ਰਾਈਵੇਟ ਚ ਪੜ੍ਹਾਉਣਾ ਮੈਂ, ਉਰੇ ਆ ਕਰਨ। ਠੀਕ ਹੈ, ਇਹ ਵੀ 6ਵੀਂ ਕਲਾਸ ਦੇ ਵਿੱਚ ਹੈ ਤੇ ਮੈਂ ਟਿਊਸ਼ਨ ਤੇ ਵੀ ਭੇਜਦਾ, ਪਰ ਫਿਰ ਵੀ ਇਹ ਇਹਦੇ ਬਰਾਬਰ ਆ ਜਿਹੜਾ ਮਤਲਬ ਨਹੀਂ ਜਾ ਸਕਦਾ। ਇਹ ਹੁੰਦਾ ਵੀ ਪ੍ਰਮਾਤਮਾ ਵੱਲੋਂ ਜਿਹਨੂੰ ਮਤਲਬ ਆਸ਼ੀਰਵਾਦ ਹੋਵੇ ਜਾਂ ਗੁਣ, ਇੰਨਾ ਕੁ ਵਧੀਆ ਜਿਹੜਾ ਇਹ ਪੜ੍ਹਦਾ। ਤੇ ਕਿਹੜੇ ਟੀਚਰ ਨੇ ਲੈ ਕੇ ਦਿੱਤਾ ਬਈ?
ਸ਼੍ਰੀਮਤੀ ਵੀਰਪਾਲ ਕੌਰ।
ਸ਼੍ਰੀਮਤੀ ਵੀਰਪਾਲ ਕੌਰ ਟੀਚਰ ਨੇ ਜਿਹੜਾ ਸਾਈਕਲ ਲੈ ਕੇ ਦਿੱਤਾ ਹੈ। ਤੇ ਸਾਰੀ ਕਲਾਸ ਚੋਂ ਫਿਰ ਤੂੰ ਪਹਿਲੇ ਨੰਬਰ ਤੇ ਆਉਣਾ ਹੈ? ਨਾਮ ਕੀ ਹੈ ਤੇਰਾ?
ਅਰਮਾਨ ਕੰਬੋਜ।
ਅਰਮਾਨ ਕੰਬੋਜ। ਤੇ ਇਹ ਮੇਰਾ ਭਰਾ, ਇਹਦਾ ਇਹ ਲੜਕਾ, ਇਹਦਾ ਨਾਮ ਹਰਦੇਸ਼ ਕੁਮਾਰ ਆ। ਪਿੰਡ ਅਸੀਂ ਝੂਟਿਆਂ ਵਾਲੀ ਚ ਖੜੋਤੇ ਆ, ਜੰਡ ਵਾਲਾ ਭੀਮੇ ਸ਼ਾਹ ਚ ਪੜ੍ਹਦਾ। ਤੇ ਉਸ ਟੀਚਰ ਦਾ ਸਾਡੇ ਵੱਲੋਂ ਬਈ ਬਹੁਤ ਬਹੁਤ ਧੰਨਵਾਦ ਆ ਕਿ ਜਿਹੜੇ ਸਾਡੇ ਬੱਚੇ ਦੀ ਇੰਨੀ ਉਹਨੇ ਵੀ ਮਤਲਬ ਕੇਅਰ ਕੀਤੀ ਹੈ, ਤੇ ਅੱਗੇ ਤੋਂ ਵੀ ਮਤਲਬ ਹੋਰ ਕੇਅਰ ਕਰੇ। ਸਕੂਲ ਜਿਹੜਾ 8ਵੀਂ 10ਵੀਂ ਤੱਕ ਸਕੂਲ ਆਪਣਾ, ਪਲੱਸ 2 ਤੱਕ ਸਕੂਲ ਹੈ ਮਤਲਬ ਜੰਡ ਵਾਲਾ ਭੀਮੇ ਸ਼ਾਹ, ਤੇ ਉਹ ਸਕੂਲ ਦੇ ਵਿੱਚ ਹੈ ਜਿਹੜਾ ਮਤਲਬ ਪੜ੍ਹਦਾ ਰਵੇ। ਤੇ ਖਰਚੇ ਦੀ ਤਾਂ ਕੋਈ ਮਤਲਬ ਆਪਾਂ ਨੂੰ ਹੈ ਹੀ ਨਹੀਂ, ਜਿਹੜੇ ਵੀ ਟੀਚਰ ਇੰਨੀ ਬਾਂਹ ਫੜੀ ਜਾਂਦੇ ਆ, ਤੇ ਇਹੋ ਜਿਹੇ ਟੀਚਰ ਆ ਜਿਹੜੇ ਲੋੜ ਵੀ ਇਹੋ ਜਿਹੇ ਟੀਚਰਾਂ ਨੂੰ ਵੀ ਆਪਾਂ ਨੂੰ ਸਲੂਟ ਕਰਨਾ ਚਾਹੀਦਾ ਯਾਰ। ਉਸ ਟੀਚਰ ਨੂੰ ਸਾਡੇ ਵੱਲੋਂ ਸਲੂਟ ਹੈ, ਧੰਨਵਾਦ ਵੀ ਹੈ ਸਾਡੇ ਵੱਲੋਂ ਵੀ ਸਾਡੇ ਬੱਚੇ ਦੀ ਇੰਨੀ ਕੇਅਰ ਕੀਤੀ ਹੈ ਤੇ ਇੰਨੇ ਇਸ ਜੋਗਾ ਮਤਲਬ ਉਹਨੇ ਸਾਨੂੰ ਸਮਝਿਆ। ਤੇ ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰਿਓ ਜੇ ਦੋਸਤੋ, ਕਿ ਬੱਚਾ ਆਪਾਂ ਆਖ ਦਿੰਨੇ, ਕਹਿ ਦਿੰਨੇ ਆ ਵੀ ਪ੍ਰਾਈਵੇਟ ਵੱਡੇ ਸਕੂਲ 'ਚ ਪੜ੍ਹਾਈਏ, ਜ਼ਰੂਰੀ ਨਹੀਂ ਹੈ। ਜਿਹਨੇ ਉੱਗਣਾ ਕਹਿੰਦੇ ਪੱਥਰਾਂ ਦਾ ਸੀਨਾ ਪਾੜ ਕੇ ਉੱਗ ਹੀ ਪੈਂਦੇ ਆ। ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ, ਤੇ ਇਹਦੇ ਹੌਸਲਾ ਅਫਜ਼ਾਈ ਵਾਸਤੇ ਜਿੰਨੇ ਕਮੈਂਟ ਹੋ ਸਕਦੇ ਜ਼ਰੂਰ ਕਰਿਆ ਜੇ। ਬਾਕੀ ਧੰਨਵਾਦ।